ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਆ। ਤੇ ਅੱਜ ਆਪਾਂ ਬਣਾਵਾਂਗੇ ਮੂਲੀਆਂ ਦਾ ਤੇ ਗਾਜਰਾਂ ਦਾ ਅਚਾਰ, ਜੋ ਕਿ ਆਪਾਂ ਧੋ ਕੇ ਰੱਖ ਲੀਆਂ ਤੇ ਹੁਣ ਇਹਨਾਂ ਨੂੰ ਆਪਾਂ ਕੱਟ ਕੇ ਰੱਖ ਦਾਂਗੇ। ਧੋ ਕੇ ਆਪਾਂ ਨੇ ਰੱਖਤੀਆਂ ਤੇ ਮੂਲੀ ਇੰਨੀ ਕੁ ਪਾਵਾਂਗੇ। ਜਿਹੜੀਆਂ ਇਹ ਵਾਲੀਆਂ ਮੋਟੀਆਂ ਮੂਲੀਆਂ ਹਨਾ, ਇਹ ਮਿੱਠੀਆਂ ਬਹੁਤ ਆ, ਬਿਲਕੁਲ ਵੀ ਨਹੀਂ ਕੌੜੀਆਂ। ਵੇਖਣ ਨੂੰ ਐ ਲੱਗਦੀਆਂ ਵੀ ਪੱਕੀਆਂ, ਪਰ ਨਹੀਂ। ਤੇ ਇੱਥੇ ਨਾ ਪਤਲੀਆਂ ਮੂਲੀਆਂ ਵੀ ਆਉਣ ਲੱਗ ਗਈਆਂ, ਪਰ ਉਹ ਵਿੱਚੋਂ ਕੌੜੀਆਂ ਵੀ ਆ ਤੇ ਹੋਰ ਵੀ ਸੁੱਕੀਆਂ ਸੁੱਕੀਆਂ ਜਿਹੀਆਂ ਨਿਕਲਦੀਆਂ। ਤੇ ਮਨਪ੍ਰੀਤ ਕਈ ਦਿਨਾਂ ਦਾ ਗਾਜਰਾਂ ਦਾ ਅਚਾਰ ਮੰਗਦਾ ਸੀਗਾ ਤੇ ਗਾਜਰਾਂ ਆਪਾਂ ਲੈ ਆਏ ਸੀ ਤੇ ਮੈਂ ਕਿਹਾ ਥੋੜੀਆਂ ਜਿਹੀਆਂ ਬਣਾ ਕੇ ਦਿੰਨੀ ਆ, ਥੋੜਾ ਜਿਹਾ ਪਹਿਲਾਂ ਖਾਦਾ ਜਾਊਗਾ। ਤੇ ਅਦਰਕ ਦਾ ਮਿਰਚਾਂ ਦਾ ਆਪਾਂ ਅਚਾਰ ਪਾਇਆ ਸੀ, ਬਹੁਤ ਜ਼ਿਆਦਾ ਟੇਸਟੀ ਬਣਿਆ ਸੀ ਉਹ ਵੀ, ਤੇ ਉਹ ਥੋੜਾ ਜਿਹਾ ਰਹਿ ਗਿਆ, ਉਹਦੇ ਡੈਡੀ ਵੀ ਕਾਫੀ ਖੁਸ਼ ਹੋ ਕੇ ਖਾਂਦੇ ਆ। ਤੇ ਇਹ ਹੁਣ ਆਪਾਂ ਕੱਟ ਕੇ ਇਹਨਾਂ ਨੂੰ ਸੁਕਾ ਲਾਂਗੇ ਪਹਿਲਾਂ, ਥੋੜਾ ਟਾਈਮ ਇਹਨਾਂ ਨੂੰ ਕੱਟ ਕੇ ਰੱਖ ਦਾਂਗੇ। ਜਦੋਂ ਇਹਨਾਂ ਦਾ ਪਾਣੀ ਜਾਂ ਜਿਹੜਾ ਹੁੰਦਾ ਥੋੜਾ ਜਿਹਾ ਹਨਾ, ਉਹ ਨਿਕਲ ਜੂਗਾ ਤੇ ਫਿਰ ਆਪਾਂ ਇਹਨਾਂ ਦਾ ਅਚਾਰ ਬਣਾਵਾਂਗੇ। ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲਾਂਗੇ ਲੰਬੀਆਂ ਲੰਬੀਆਂ, ਇੰਨੇ ਇੰਨੇ ਕੁ ਪੀਸ ਕਰਾਂਗੇ ਇਹਨਾਂ ਦੇ, ਇੰਨੇ ਇੰਨੇ। ਤੇ ਮੂਲੀਆਂ ਦੇ ਵਿੱਚ ਪਾਣੀ ਕਾਫੀ ਹੁੰਦਾ, ਖਾਣੀ ਚਾਹੀਦੀ ਮੂਲੀ, ਲੀਵਰ ਵਾਸਤੇ ਬਹੁਤ ਜ਼ਿਆਦਾ ਚੰਗੀ ਆ। ਲੀਵਰ ਦੇ ਵਿੱਚ ਗਰਮੀ ਹੋਵੇ ਹਨਾ, ਇਹ ਮੂਲੀ ਕੱਢਦੀ ਆ। ਤੇ ਮੂਲੀਆਂ ਦੀ ਸਬਜ਼ੀ ਬਣਾਈ ਆਪਾਂ ਤੇ ਨਾਲ ਨਾਲ ਆਪਾਂ ਮੂਲੀਆਂ ਦਾ ਨਿਚੋੜ ਕੇ ਜਿਹੜਾ ਸੀਗਾ ਪਾਣੀ ਕੱਢ ਲਿਆ। ਤੇ ਪਾਣੀ ਦੇ ਵਿੱਚ ਆਪਾਂ ਨੂਣ, ਲਾਲ ਨੂਣ ਜਿਹੜਾ ਦੇਸੀ ਹੁੰਦਾ, ਪਾਕਿਸਤਾਨੀ ਨੂਣ, ਉਹ ਆਪਾਂ ਮਿਕਸ ਕਰਕੇ ਰੱਖ ਲਿਆ। ਆਪਾਂ ਨਾਲ ਨਾਲ ਕੰਮ ਕਰ ਲੈਂਦੇ ਤੇ ਨਾਲ ਨਾਲ ਪਾਣੀ ਪੀ ਲਾਂਗੇ। ਤੇ ਜੇ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ, ਸਾਰੇ ਭੈਣ ਭਰਾ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਤੇ ਇਹਨਾਂ ਨੂੰ ਆਪਾਂ ਇੱਕ ਵੱਡੇ ਭਾਂਡੇ ਦੇ ਵਿੱਚ ਜਾਂ ਟੋਕਰੀ ਦੇ ਵਿੱਚ ਪਾ ਕੇ ਸੁਕਾ ਲਾਂਗੇ। ਸੁਕਾ ਕੇ ਫਿਰ ਤੜਕਾ ਲਾਵਾਂਗੇ ਇਹਨਾਂ ਨੂੰ, ਗਾਜਰਾਂ ਨੂੰ ਤੇ ਮੂਲੀਆਂ। ਆ ਜਿਹੜੀ ਵਿੱਚ ਗੰਢੇਲ ਹੁੰਦੀ ਆ ਹਨਾ, ਇਹਨੂੰ ਕੱਢਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹ ਸਖਤ ਹੁੰਦੀ ਆ। ਫਿਰ ਇਹ ਜਦੋਂ ਆਪਾਂ ਖਾਂਦੇ ਆ ਅਚਾਰ ਤੇ ਮੂੰਹ ਦੇ ਵਿੱਚ ਆਉਂਦੀ ਆ, ਵਧੀਆ ਨਹੀਂ ਲੱਗਦੀ। ਕਿਸੇ ਦਿਨ ਫਿਰ ਆਪਾਂ ਤੁਹਾਡੇ ਨਾਲ ਗਜਰੇਲਾ ਵੀ ਸਾਂਝਾ ਕਰਾਂਗੇ, ਬਣਾਵਾਂਗੇ ਗਜਰੇਲੇ ਦੀ ਵੀਡੀਓ ਵੀ। ਬਹੁਤ ਸੋਹਣੀਆਂ ਗਾਜਰਾਂ ਆਉਣ ਲੱਗ ਗਈਆਂ। ਅੱਗੇ ਤਰਸਦੇ ਰਹਿਣਾ ਵੀ ਹਾਏ ਇੰਡੀਆ ਸਾਡੀਆਂ ਗਾਜਰਾਂ ਘਰ ਦੀਆਂ ਹੁੰਦੀਆਂ, ਕਿੰਨੀਆਂ ਸੋਹਣੀਆਂ ਲਾਲ ਲਾਲ ਗਾਜਰਾਂ ਹੁੰਦੀਆਂ ਸਿਆਲਾਂ ਦੇ ਵਿੱਚ ਹਨਾ। ਤੇ ਮਟਰ ਪਾ ਕੇ, ਆਲੂ ਪਾ ਕੇ ਖਾਣ ਦਾ ਵੀ ਕਿੰਨਾ ਮਜ਼ਾ ਆਉਂਦਾ, ਗਾਜਰਾਂ ਮਟਰਾਂ ਦੀ ਸਬਜ਼ੀ। ਤੇ ਇੱਥੇ ਔਰੰਜ ਕਲਰ ਦੀਆਂ ਮਿਲਦੀਆਂ ਨੇ ਤੇ ਜਾਂ ਮਿੱਟੀ ਵਾਲੀਆਂ ਆਉਂਦੀਆਂ, ਉਹਨਾਂ ਦਾ ਵੀ ਯਾਨੀ ਕਿ ਇੰਨਾ ਲਾਲ ਕਲਰ ਨਹੀਂ ਹੁੰਦਾ ਜਿੰਨਾ ਇਹਨਾਂ ਦਾ। ਤੇ ਹੁਣ ਬੜੀ ਖੁਸ਼ੀ ਹੁੰਦੀ ਆ ਕਿ ਚਲੋ ਸ਼ੁਕਰ ਆ ਗਾਜਰਾਂ ਲਾਲ ਮਿਲਣ ਲੱਗ ਗਈਆਂ। ਬਾਕੀ ਆਪੋ ਆਪਦੀ ਹਨਾ ਚੁਆਇਸ ਹੁੰਦੀ ਆ। ਤੇ ਚਲੋ ਜਿੱਥੇ ਵੀ ਆਪਾਂ ਰਹਿੰਦੇ ਹੋਈਏ, ਉਸ ਧਰਤੀ ਨੂੰ ਵੀ ਸਲਾਮ ਕਰਦੇ ਆ। ਸੋਨੇ ਵਰਗੀ ਧਰਤੀ ਆ, ਪਰਮਾਤਮਾ ਨੇ ਸੋਨੇ ਵਰਗੀ ਧਰਤੀ ਤੇ ਲਿਆ ਕੇ ਬਿਠਾਇਆ।
ਹੁਣ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਇਦਾਂ ਕੱਟ ਲੈਂਦੇ ਆ। ਇੱਧਰ ਮੂਲੀਆਂ ਦੀ ਸਬਜ਼ੀ ਬਣੀ ਜਾਂਦੀ ਆ, ਮੇਥੀ ਪਾ ਕੇ ਗਈ ਸੀ ਮੈਂ। ਸਿਆਲਾਂ 'ਚ ਤਾਂ ਇਹ ਵੀ ਸਵਾਦ ਲੱਗਦੀ ਆ। ਕੋਈ ਮੂਲੀਆਂ ਦੇ ਵਿੱਚ ਦੁੱਧ ਪਾ ਕੇ ਬਣਾਉਂਦਾ ਤੇ ਕੋਈ ਸੁੱਕੀ, ਤੇ ਅਸੀਂ ਤਾਂ ਜ਼ਿਆਦਾਤਰ ਸੁੱਕੀ ਬਣਾਉਂਦੇ ਆ, ਕਿਉਂਕਿ ਫਿਰ ਟਿਫਨਾਂ ਦੇ ਵਿੱਚ ਪਾਉਣੀ ਹੁੰਦੀ ਆ ਤੇ ਦੁੱਧ ਵਾਲੀ ਫਿਰ ਸਬਜ਼ੀ ਖਰਾਬ ਹੋਣ ਦਾ ਡਰ ਹੁੰਦਾ ਵਾ। ਥੋੜੀ ਕਸਰੀ ਆ ਬਸ। ਸਾਰੀਆਂ ਗਾਜਰਾਂ ਆਪਾਂ ਕੱਟ ਲਈਆਂ ਤੇ ਆਹ ਇੰਨੀਆਂ ਕੁ ਗੰਢੇਲਾਂ ਨਿਕਲੀਆਂ ਵਿੱਚੋਂ, ਇੰਨੀਆਂ ਗੰਢੇਲਾਂ ਨਿਕਲੀਆਂ ਗਾਜਰਾਂ ਦੇ ਵਿੱਚੋਂ। ਇਹ ਕੱਢਣੀਆਂ ਬਹੁਤ ਜ਼ਰੂਰੀ ਆ। ਹੁਣ ਆਪਾਂ ਵੱਡੀ ਟੋਕਰੀ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਰੱਖ ਦਾਂਗੇ ਤੇ ਫਿਰ ਇਹਨਾਂ ਦਾ ਜਿਹੜਾ ਪਾਣੀ ਆ ਥੋੜਾ ਬਹੁਤਾ ਸੁੱਕ ਜੂਗਾ ਤੇ ਫਿਰ ਇਹਨਾਂ ਨੂੰ ਆਪਾਂ ਲਾਵਾਂਗੇ ਤੜਕਾ ਗਾਜਰਾਂ ਦਾ। ਮਨਪ੍ਰੀਤ ਕਈ ਦਿਨਾਂ ਦਾ ਮੰਗੀ ਜਾਂਦਾ ਸੀਗਾ। ਹੁਣ ਆਪਾਂ ਨਾਲ ਨਾਲ ਪੀ ਲਈਏ ਮੂਲੀਆਂ ਵਾਲਾ ਪਾਣੀ। ਤੁਹਾਨੂੰ ਵਿਰਾਜ ਦਾ ਰੌਲਾ ਨਹੀਂ ਸੁਣ ਰਿਹਾ ਹੋਣਾ ਵਿੱਚ, ਵਿਰਾਜ ਗਿਆ ਹੋਇਆ ਥੱਲੇ ਪਾਰਕ ਦੇ ਵਿੱਚ। ਜਸਪ੍ਰੀਤ ਨੂੰ ਮੈਂ ਕਿਹਾ ਤੂੰ ਲੈ ਕੇ ਜਾ ਇਹਨੂੰ ਥੱਲੇ, ਥੋੜਾ ਟਾਈਮ ਖੜਾ ਕੇ ਲਿਆ, ਤੇ ਉਹ ਮਾਂ ਪੁੱਤ ਥੱਲੇ ਗਏ ਹੋਏ ਆ ਤੇ ਮੈਂ ਇੰਨੇ ਚਿਰ 'ਚ ਮੈਂ ਕਿਹਾ ਮੈਂ ਸਬਜ਼ੀ ਬਣਾ ਕੇ ਥੋੜੇ ਕੰਮ ਕਰਕੇ ਪਿੱਛੇ ਆ ਜਾਊਂਗੀ। ਤੇ ਬਹੁਤ ਰੌਲਾ ਪਾਉਂਦਾ, ਤੂੰ ਤੇ ਮਾਤੇ ਕਰਦਾ, ਆਪਦਾ ਹੀ ਪਤਾ ਨਹੀਂ ਕੀ ਘੋੜਾ ਭਜਾਈ ਜਾਊਗਾ ਵੀ ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ। ਸਾਰਾ ਦਿਨ ਕਹੂਗਾ ਵੀ ਮੈਨੂੰ ਭਾਂਡੇ ਹੀ ਦੇਈ ਰੱਖੋ, ਭਾਂਡਿਆਂ ਨਾਲ ਹੀ ਖੇਡਣਾ ਮੈਂ। ਚਲੋ ਠੀਕ ਆ ਜੀ, ਇਹ ਸੀ ਗੱਲਾਂ ਬਾਤਾਂ ਤੇ ਸਬਜ਼ੀ ਬਣੀ ਜਾਂਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਆਪਾਂ ਬਣਾਈ ਅੱਜ ਮੂਲੀਆਂ ਦੀ ਸਬਜ਼ੀ ਕੱਦੂਕਸ਼ ਕਰਕੇ, ਤੇ ਮੂਲੀਆਂ ਆਪਾਂ ਨਿਚੋੜ ਕੇ ਪਾਣੀ ਕੱਢ ਲਿਆ ਤੇ ਪਾਣੀ ਆਪਾਂ ਪੀਵਾਂਗੇ ਕਾਲਾ ਲੂਣ ਮਿਰਚ ਪਾ ਕੇ, ਤੇ ਜੋ ਕਿ ਲੀਵਰ ਵਾਸਤੇ ਬਹੁਤ ਜ਼ਿਆਦਾ ਚੰਗਾ ਆ ਤੇ ਪੀਣਾ ਚਾਹੀਦਾ, ਡੋਲਣਾ ਨਹੀਂ ਚਾਹੀਦਾ। ਇਹ ਪਾਣੀ ਬਹੁਤ ਫਾਇਦੇਮੰਦ ਆ ਲੀਵਰ ਵਾਸਤੇ। ਤੇ ਆਪਾਂ ਇਹਦੇ ਵਿੱਚ ਨੂਣ ਪਾ ਲਿਆ, ਹੁਣ ਇਹਨੂੰ ਆਪਾਂ ਕਰ ਲਾਂਗੇ ਮਿਕਸ ਤੇ ਆਪਾਂ ਹੌਲੀ ਹੌਲੀ ਸਿਪ ਸਿਪ ਕਰਕੇ ਇਹਨੂੰ ਪੀ ਲਾਂਗੇ। ਇੱਧਰ ਆਪਣੀ ਸਬਜ਼ੀ ਬਣ ਰਹੀ ਹੈ। ਲਓ ਜੀ, ਆਪਾਂ ਪਾਉਣ ਲੱਗੇ ਗਾਜਰਾਂ ਦਾ ਅਚਾਰ। ਤੇ ਗਾਜਰਾਂ ਆਪਾਂ ਸੁਕਾ ਕੇ ਰੱਖ ਲਈਆਂ, ਗਾਜਰਾਂ ਮੂਲੀਆਂ ਸੁਕਾ ਕੇ ਰੱਖ ਲਈਆਂ ਸੀ ਤੇ ਆਪਾਂ ਹੁਣ ਇਹਨਾਂ ਦਾ ਪਾਉਣੇ ਆ ਅਚਾਰ। ਸਰੋਂ ਦਾ ਤੇਲ ਪਾਵਾਂਗੇ, ਜੋ ਜੋ ਪਾਉਣੇ ਵਿੱਚ ਉਹ ਵੀ ਦਿਖਾਵਾਂਗੇ। ਕੜਾਈ ਸੁੱਕ ਜੇ ਫਿਰ ਤੇਲ ਪਾਵਾਂਗੇ। ਹਾਂਜੀ, ਮੈਂ ਤਾਂ ਇਹਦੇ ਤੇ ਚੋਰੀ ਲੱਗੀ ਸੀ ਵੀ ਉਧਰ ਖੇਡਦਾ ਫਿਰਦਾ ਤੇ ਆ ਗਿਆ ਫੇਰ।
ਮਮਾ, ਮਮਾ।
ਹਾਂਜੀ ਹਾਂਜੀ, ਅੱਜ ਟੀਵੀ ਲਾਈਏ ਆਪਾਂ।
ਤੇਲ ਆ ਜਿਹੜਾ ਪੂਰਾ ਕਲਕ ਗਿਆ, ਚੰਗੀ ਤਰ੍ਹਾਂ ਇਹਨੂੰ ਆਪਾਂ ਤੇਲ ਨੂੰ ਕਲਕਾਉਣਾ ਤੇ ਫੇਰ ਆਪਾਂ ਇਹਦੇ ਵਿੱਚ ਸਮਾਨ ਪਾਉਣਾ ਆ, ਕੱਚੇ ਤੇਲ ਦੇ ਵਿੱਚ ਨਹੀਂ ਪਾਉਣਾ। ਹੁਣ ਦੇਖੋ ਕਿੰਨਾ ਸੋਹਣਾ, ਆਪਾਂ ਗੈਸ ਬੰਦ ਕਰਤਾ, ਥੋੜਾ ਜਿਹਾ ਤੇਲ ਠੰਡਾ ਹੋ ਜੇ ਤੇ ਫੇਰ ਪਾਵਾਂਗੇ। ਲਓ ਜੀ, ਤੇਲ ਆਪਣਾ ਗਿਆ ਪੱਕ ਤੇ ਹੁਣ ਆਪਾਂ ਘੱਟ ਗੈਸ ਰੱਖਾਂਗੇ। ਵਿੱਚ ਪਾਵਾਂਗੇ ਆਪਾਂ ਹਲਦੀ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਸ਼ਮੀਰੀ ਮਿਰਚ, ਤੇ ਆਹ ਪਾਵਾਂਗੇ ਆਪਾਂ ਇਹਦੇ ਵਿੱਚ ਲੂਣ ਆਪਦੇ ਸਵਾਦ ਅਨੁਸਾਰ। ਤੇ ਆਹ ਆਪਣੇ ਕੋਲੇ ਹੈਗਾ ਮਸਾਲਾ, ਇਹਦੇ ਵਿੱਚ ਸੌਂਫ, ਜਵੈਣ, ਕਾਲੀ ਮਿਰਚ, ਇਹ ਸਾਰਾ ਮੇਰਾ ਬਣਾ ਕੇ ਰੱਖਿਆ ਹੋਇਆ ਕਿ ਮੌਕੇ ਤੇ ਕਿਸੇ ਟਾਈਮ ਹਨਾ ਆਪਾਂ ਨੂੰ ਜਲਦੀ ਹੁੰਦੀ ਆ ਤੇ ਨਹੀਂ ਵੀ ਬਣਦਾ, ਇਹ ਆਪਣਾ ਸਾਰਾ ਬਣਾ ਕੇ ਰੱਖਿਆ ਹੋਇਆ ਮਸਾਲਾ ਤੇ ਉਹ ਆਪਾਂ ਪਾਤਾ। ਤੇ ਲਾਸਟ ਤੇ ਆਪਾਂ ਇੱਕ ਦੇ ਵਿੱਚ ਹੋਰ ਚੀਜ਼ ਪਾਵਾਂਗੇ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਆਪਣੀਆਂ ਗਾਜਰਾਂ ਤੇ ਮੂਲੀਆਂ। ਬਹੁਤ ਜ਼ਿਆਦਾ ਸਵਾਦ ਬਣਦਾ ਅਚਾਰ। ਤੇ ਗਾਜਰਾਂ ਮੂਲੀਆਂ ਨੂੰ ਸੁਕਾਉਣਾ ਜ਼ਰੂਰੀ ਆ, ਉਦੋਂ ਹੀ ਕੱਟ ਕੇ ਧੋ ਕੇ, ਗਿੱਲੀਆਂ ਗਿੱਲੀਆਂ ਨਹੀਂ ਪਾਉਣੀਆਂ। ਜਿਹੜਾ ਸੌਂਫ, ਜਵੈਣ, ਕਾਲੀ ਮਿਰਚ, ਸਾਰਾ ਕੁਝ ਮੇਰਾ ਮਸਾਲਾ ਬਣਾ ਕੇ ਰੱਖਿਆ ਹੋਇਆ ਨਾ, ਬੜੀ ਸੋਹਣੀ ਖੁਸ਼ਬੂ ਆ ਰਹੀ ਹੈ, ਸਮੈਲ ਬਹੁਤ ਸੋਹਣੀ ਆ ਰਹੀ ਜਦੋਂ ਹੁਣ ਪਾਇਆ ਇਹਦੇ ਵਿੱਚ। ਤੇ ਅਸੀਂ ਜ਼ਿਆਦਾ ਇਕੱਠਾ ਅਚਾਰ ਨਹੀਂ ਇਹ ਬਣਾ ਕੇ ਰੱਖਦੇ, ਥੋੜਾ ਥੋੜਾ ਬਣਾਈਦਾ ਇਦਾਂ ਜਿਹੜਾ ਹਫਤਾ ਦਸ ਦਿਨ ਚੱਲ ਜੇ, ਕਿਉਂਕਿ ਕਿਹੜਾ ਕਿਤੋਂ ਕੁਛ ਬਾਹਲਾ ਵੱਡਾ ਚੀਜ਼ ਆ ਹਨਾ ਵੀ ਜਿਹੜੀ ਆਪਾਂ ਨੂੰ ਮਿਲਦੀ ਨਹੀਂ ਛੇਤੀ, ਤੇ ਜਦੋਂ ਖਤਮ ਹੋ ਜੇ ਫੇਰ ਬਣਾ ਲਵੇ। ਕਿੰਨਾ ਸੋਹਣਾ ਕਲਰ ਆਇਆ ਗਾਜਰਾਂ ਦਾ ਤੇ ਮੂਲੀਆਂ ਦਾ। ਆਪਾਂ ਥੋੜਾ ਚਿਰ ਇਹਨਾਂ ਨੂੰ ਪਕਾਉਂਦੇ ਹਾਂ। ਤੇ ਲਾਸਟ ਤੇ ਇਹਦੇ ਵਿੱਚ ਆਪਾਂ ਇੱਕ ਹੋਰ ਚੀਜ਼ ਪਾਵਾਂਗੇ। ਇਹਦੇ ਵਿੱਚ ਤੁਸੀਂ ਮਿਰਚਾਂ ਵੀ ਪਾ ਸਕਦੇ ਹੋ, ਨਿੰਬੂ ਵੀ ਪਾ ਸਕਦੇ ਹੋ। ਤੇ ਮਿਰਚਾਂ ਦਾ ਅਚਾਰ ਵੀ ਪਿਆ ਸੀ ਘਰੇ, ਹੈਗਾ ਸੀਗਾ ਤਾਂ ਨਹੀਂ ਪਾਈਆਂ, ਤੇ ਨਿੰਬੂਆਂ ਦਾ ਵੀ ਹੈਗਾ ਸੀ ਤਾਂ ਨਹੀਂ ਪਾਏ। ਮਿੱਠਾ ਵੀ ਨਿੰਬੂਆਂ ਦਾ ਅਚਾਰ ਹੈਗਾ, ਖੱਟਾ ਵੀ ਹੈਗਾ, ਇਸ ਕਰਕੇ ਆਪਾਂ ਨਿੰਬੂਆਂ ਨਿੰਬੂ ਨਹੀਂ ਵਿੱਚ ਪਾਏ, ਇਕੱਲੀਆਂ ਮੂਲੀਆਂ ਤੇ ਗਾਜਰਾਂ ਹੀ ਪਾਈਆਂ।
ਲਾਸਟ ਤੇ ਪਾਵਾਂਗੇ ਇਹਦੇ ਵਿੱਚ ਆਪਾਂ ਸਿਰਕਾ, ਵਨੇਗਾ, ਤੇ ਇਹ ਇਹਦੇ ਵਿੱਚ ਆਪਾਂ ਦੋ ਕੁ ਚਮਚੇ ਪਾਵਾਂਗੇ, ਕਿਉਂਕਿ ਇਹਦੇ ਨਾਲ ਜਿਹੜਾ ਗਾਜਰਾਂ ਦੇ ਵਿੱਚ ਖੱਟਾਪਣ ਆ ਜਾਂਦਾ, ਖਟਾਸ ਆ ਜਾਂਦੀ, ਖਟਾਸ। ਬਹੁਤ ਜ਼ਿਆਦਾ ਟੇਸਟ ਇਹਦਾ ਵਧੀਆ ਆਉਂਦਾ ਗਾਜਰਾਂ ਦਾ ਜਦੋਂ ਸਾਰਾ ਆਪਾਂ ਬਣਾ ਲੈਂਦੇ ਹਾਂ ਨਾ। ਦੋ ਕੁ ਚਮਚੇ ਪਾਉਣੇ, ਜ਼ਿਆਦਾ ਨਹੀਂ। ਬਾਅਦ 'ਚ ਕਰ ਬਸ ਹੁਣ ਆਪਾਂ ਦੋ ਕੁ ਮਿੰਟ ਇਹਨਾਂ ਨੂੰ ਹੋਰ ਸੇਕ ਲਵਾਉਣਾ ਤੇ ਫਿਰ ਬੰਦ ਕਰ ਦਾਂਗੇ। ਠੰਡਾ ਕਰਕੇ ਤੇ ਕੱਚ ਦੇ ਭਾਂਡੇ ਦੇ ਵਿੱਚ ਆਪਾਂ ਪਾ ਕੇ ਅਚਾਰ ਨੂੰ ਰੱਖਾਂਗੇ, ਫਿਰ ਕਦੇ ਵੀ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ। ਤੇ ਵਨੇਗਾ ਸਿਰਕਾ ਜ਼ਰੂਰ ਪਾਇਓ ਤਾਂ ਜੋ ਗਾਜਰਾਂ ਦਾ ਮਿੱਠਾਪਣ ਤੇ ਸਿਰਕੇ ਦਾ ਖੱਟਾਪਣ, ਖਟਾਸ ਬਹੁਤ ਜ਼ਿਆਦਾ ਸਵਾਦ ਬਣਦਾ, ਸਵਾਦ ਲੱਗਦਾ। ਬਸ ਹੁਣ ਦੋ ਕੁ ਮਿੰਟ ਆਪਾਂ ਇਹਨਾਂ ਨੂੰ ਲਵਾਉਣੇ ਆ ਸੇਕ। ਲਓ ਜੀ, ਗੈਸ ਆਪਾਂ ਹੁਣ ਕਰਤਾ ਬੰਦ। ਬਹੁਤ ਸੋਹਣਾ ਬਣਿਆ ਅਚਾਰ, ਤੁਸੀਂ ਵੀ ਦੇਖੋ, ਬਣਾ ਕੇ ਜ਼ਰੂਰ ਟਰਾਈ ਕਰਿਓ। ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਪਰਮਾਤਮਾ ਅੱਗੇ ਅਰਦਾਸ ਕਰਦੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖਣ। ਹੋਰ ਕੋਈ ਵੀਡੀਓ ਦੇ ਨਾਲ ਆਪਾਂ ਤੁਹਾਨੂੰ ਮਿਲਾਂਗੇ। Thank you.